ਅੱਜ ਗੱਲ ਕਰਦੇ ਹਾਂ 12 poh ਦੀ। 12 poh ਦੇ ਦਿਨ ਕਚਹਿਰੀ ਦੇ ਵਿੱਚ ਪੇਸ਼ੀ ਹੁੰਦੀ ਹੈ ਤੇ 12 poh ਦੀ ਰਾਤ ਆਖਰੀ ਰਾਤ ਹੈ। ਕੱਲ੍ਹ ਨੂੰ ਸਵੇਰੇ ਜਿਹੜਾ ਹੈਗਾ ਇਹ ਸ਼ਹੀਦੀ ਹੋਣੀ ਹੈ, ਸਾਹਿਬਜ਼ਾਦੇ nian vich ਚਿਣੇ ਜਾਣੇ ਨੇ। ਤਾਂ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ ਕਿ 12 poh ਦੇ ਦਿਨ ਅਤੇ ਰਾਤ ਦੇ ਵਿੱਚ ਕੀ ਘਟਨਾਕ੍ਰਮ ਘਟਿਆ। ਸਭ ਤੋਂ ਪਹਿਲਾਂ ਫਤਿਹ ਸਾਂਝ ਪਾਉਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 11 poh ਦੀ ਰਾਤ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਮਾਤਾ ਜੀ ਦੇ ਨਾਲ ਠੰਡੇ ਬੁਰਜ ਦੇ ਵਿੱਚ ਰਹਿੰਦੇ ਨੇ ਤੇ ਜੋ ਕੜਾਕੇ ਦੀ ਠੰਡ ਹੈ ਇਸ ਨੂੰ ਜਿਹੜਾ ਹੈਗਾ ਆਪਣੇ ਸਰੀਰ ਤੇ ਉਹ ਸਹਿਣ ਕਰਦੇ ਨੇ। ਮਾਤਾ ਜੀ ਵੱਲੋਂ ਸ਼ਹੀਦ ਦਾਦਾ ਜੀ ਅਤੇ ਹੋਰ ਸ਼ਹੀਦ ਸਿੰਘਾਂ ਦੀਆਂ ਸਾਖੀਆਂ ਸੁਣਾਈਆਂ ਜਾਂਦੀਆਂ ਨੇ। ਦੂਜੇ ਪਾਸੇ 11 poh ਦੀ ਰਾਤ ਨੂੰ ਵਜੀਦ ਖਾਨ ਨੂੰ ਨੀਂਦ ਨਹੀਂ ਆ ਰਹੀ। ਉਹ ਵੀ ਚਾਹੁੰਦਾ ਹੈ ਕਿ ਮੈਂ ਜਿਹੜਾ ਹੈਗਾ ਜਾਂ ਤਾਂ ਸਾਹਿਬਜ਼ਾਦਿਆਂ ਤੋਂ ਇਸਲਾਮ ਧਰਮ ਕਬੂਲ ਕਰ ਲਾਂ ਤੇ ਮੇਰਾ ਨਾਮ ਬਣ ਜੇ, ਜਾਂ ਫਿਰ ਇਹਨਾਂ ਨੂੰ ਮੌਤ ਦੀ ਸਜ਼ਾ ਕਿਵੇਂ ਦੇਵਾਂ। ਤਾਂ ਸੁੱਚਾ ਨੰਦ ਆ ਕੇ ਸਲਾਹ ਦਿੰਦਾ ਹੈ ਕਿ ਵਜੀਦ ਖਾਂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਵਾਬ ਮਲੇਰਕੋਟਲਾ ਦੇ ਜਿਹੜੇ ਭਰਾ ਸੀ ਨਾਹਰ ਖਾਨ ਨੂੰ ਮਾਰਿਆ ਸੀ ਤੇ ਇੱਕ ਦੂਸਰਾ ਭਰਾ ਅਲੱਗ ਜੰਗ 'ਚ ਮਾਰਿਆ ਸੀ। ਜਿਵੇਂ ਤੁਹਾਨੂੰ ਪਤਾ ਹੈ ਕਿ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਫੈਸਲਾ ਕੀਤਾ ਕਿ ਜੰਗ ਗੜ੍ਹੀ ਦੇ ਅੰਦਰੋਂ ਲੜੀ ਜਾਊਗੀ, ਤਾਂ ਉਸ ਸਮੇਂ ਨਵਾਬ ਮਲੇਰਕੋਟਲਾ ਦਾ ਜਿਹੜਾ ਭਰਾ ਸੀ ਨਾਹਰ ਖਾਨ, ਉਹਨੇ ਸੋਚਿਆ ਕਿ ਮੈਂ ਹੁਣੇ ਜਾਨਾ ਪੌੜੀ ਨਾਲ ਚੜ੍ਹ ਕੇ ਤੇ ਗੁਰੂ ਜੀ ਨੂੰ ਫੜ ਲਿਆਉਣਾ ਹੈ। ਤਾਂ ਗੁਰੂ ਜੀ ਇੱਕ ਤੀਰ ਮਾਰਦੇ ਆ ਜਿਹੜਾ ਕਿ ਉਹਦੇ ਸਰੀਰ ਦੀ ਪਾਰ ਹੋ ਜਾਂਦਾ ਤੇ ਉੱਥੇ ਉਹ ਡਿੱਗ ਪੈਂਦਾ ਹੈ। ਤਾਂ ਇਹ ਜਿਹੜੀ ਸਕੀਮ ਸੀਗੀ ਇਹ ਉਹਨੂੰ ਪਸੰਦ ਆਉਂਦੀ ਹੈ ਵਜੀਦ ਖਾਨ ਨੂੰ ਤੇ ਨਵਾਬ ਮਲੇਰਕੋਟਲਾ ਨੂੰ ਕਚਹਿਰੀ ਦੇ ਵਿੱਚ ਬੁਲਾ ਲਿਆ ਜਾਂਦਾ ਹੈ। 12 poh ਦੀ ਸਵੇਰ ਹੁੰਦੀ ਹੈ, ਠੰਡਾ ਦਿਨ ਹੈ, ਬੱਚਿਆਂ ਨੂੰ ਦਾਦੀ ਜੀ ਤਿਆਰ ਕਰਦੇ ਹੈ ਤੇ ਤਿਆਰ ਹੋ ਕੇ ਜਿਹੜੇ ਬੱਚੇ ਹੈਗੇ ਆ ਸਿਪਾਹੀਆਂ ਦੇ ਨਾਲ ਕਚਹਿਰੀ ਦੇ ਵਿੱਚ ਆਉਂਦੇ ਹੈ ਤੇ ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਉਂਦੇ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਜੀਦ ਖਾਨ ਸਾਹਿਬਜ਼ਾਦਿਆਂ ਨੂੰ ਸਨਮੁਖ ਹੋ ਕੇ ਪੁੱਛਦਾ ਹੈ, ਕੀ ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਮਲੇਰਕੋਟਲਾ ਦੇ ਦੋ ਭਰਾ ਮਾਰੇ ਨੇ? ਤਾਂ ਸਾਹਿਬਜ਼ਾਦੇ ਬਿਨਾਂ ਡਰ ਤੋਂ ਬੇਝਿਜਕ ਬੋਲਦੇ ਨੇ, ਕੋਈ ਗਲਤੀ ਕੀਤੀ ਹੋਊਗੀ। ਨਵਾਬ ਵਜੀਦ ਖਾਨ ਦੀ ਹਰ ਗੱਲ ਦਾ ਜਵਾਬ ਜਿਹੜਾ ਹੈਗਾ ਬੇਖੌਫ ਹੋ ਕੇ ਦਲੇਰੀ ਦੇ ਨਾਲ ਦਿੱਤਾ ਜਾਂਦਾ ਹੈ। ਇਸ ਤੋਂ ਪਹਿਲਾਂ ਲਾਲਚ ਵੀ ਦਿੱਤੇ ਜਾਂਦੇ ਹੈ ਕਿ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ, ਤੁਹਾਨੂੰ ਪੈਸਾ ਦਿੱਤਾ ਜਾਊਗਾ, ਧਨ ਦੌਲਤ ਦਿੱਤੀ ਜਾਊਗੀ, ਡੋਲੇ ਦਿੱਤੇ ਜਾਣਗੇ, ਰਾਜ ਦਿੱਤਾ ਜਾਏਗਾ, ਪਰੰਤੂ ਕੋਈ ਵੀ ਜਿਹੜਾ ਲਾਲਚ ਅਤੇ ਡਰ ਉਹਨਾਂ ਨੂੰ ਉਹ ਪ੍ਰਭਾਵਿਤ ਨਹੀਂ ਕਰ ਸਕਿਆ। ਤਾਂ ਦੋਨੋਂ ਸਾਹਿਬਜ਼ਾਦੇ ਕਚਹਿਰੀ ਦੇ ਵਿੱਚ ਨੇ। ਤਾਂ ਫਿਰ ਦੁਬਾਰਾ ਵਜ਼ੀਰ ਖਾਨ ਵੱਲੋਂ ਕਿਹਾ ਜਾਂਦਾ ਹੈ ਕਿ ਤੁਹਾਡੇ ਪਿਤਾ ਨੇ ਨਵਾਬ ਮਲੇਰਕੋਟਲਾ ਦੇ ਭਰਾਵਾਂ ਦਾ ਕਤਲ ਕੀਤਾ ਹੈ। ਤਾਂ ਸਾਹਿਬਜ਼ਾਦਿਆਂ ਵੱਲੋਂ ਇਹ ਕਿਹਾ ਜਾਂਦਾ ਹੈ, ਵਜ਼ੀਰ ਖਾਨ, ਤੂੰ ਨਵਾਬ ਮਲੇਰਕੋਟਲਾ ਦੇ ਭਰਾਵਾਂ ਦੀ ਕੁਰਬਾਨੀ ਨੂੰ ਛੋਟਾ ਕਰ ਰਿਹਾ, ਉਹਨਾਂ ਦਾ ਅਪਮਾਨ ਕਰ ਰਿਹਾ, ਉਹ ਜੰਗ ਦੇ ਵਿੱਚ ਜੂਝਦੇ ਹੋਏ ਕੁਰਬਾਨ ਹੋਏ ਨੇ। ਇਸ ਤੋਂ ਬਾਅਦ ਦੇ ਵਿੱਚ ਵਜ਼ੀਰ ਖਾਨ ਵੱਲੋਂ ਨਵਾਬ ਮਲੇਰਕੋਟਲਾ ਨੂੰ ਕਿਹਾ ਜਾਂਦਾ ਹੈ ਕਿ ਇਹ ਜੋ ਬੱਚੇ ਨੇ, ਇਹਨਾਂ ਦੇ ਪਿਤਾ ਨੇ ਤੁਹਾਡੇ ਭਰਾਵਾਂ ਨੂੰ ਕਤਲ ਕੀਤਾ ਹੈ, ਤੁਹਾਡੇ ਭਰਾਵਾਂ ਨੂੰ ਮਾਰਿਆ ਹੈ, ਇਹ ਤੁਹਾਡੇ ਹਵਾਲੇ, ਤੁਸੀਂ ਇਹਨਾਂ ਨੂੰ ਸਜ਼ਾ ਦੇ ਸਕਦੇ ਹੋ। ਪਰੰਤੂ ਨਵਾਬ ਮਲੇਰਕੋਟਲਾ ਨੇ ਕਿਹਾ, ਮੈਂ ਇਨਸਾਨੀਅਤ ਦੇ ਆਧਾਰ ਤੇ ਇਹਨਾਂ ਬੱਚਿਆਂ ਨੂੰ ਛੱਡਣਾ ਚਾਹੁੰਦਾ, ਕਿਉਂਕਿ ਔਰਤਾਂ ਅਤੇ ਬੱਚਿਆਂ ਦੇ ਉੱਪਰ ਜ਼ੁਲਮ ਕਰਨਾ ਸਾਡੇ ਅਨੁਸਾਰ ਅਪਰਾਧ ਹੈ। ਇਹਨਾਂ ਦਾ ਪਿਤਾ ਨੇ ਜੰਗ ਦੇ ਵਿੱਚ ਮੇਰੇ ਭਰਾਵਾਂ ਨੂੰ ਮਾਰਿਆ ਹੈ, ਤਾਂ ਮੈਂ ਜੰਗ ਦੇ ਵਿੱਚ ਹੀ ਜਿਹੜਾ ਹੈਗਾ ਇਹਨਾਂ ਦੇ ਪਿਤਾ ਤੋਂ ਆਪਣਾ ਬਦਲਾ ਲਵਾਂਗਾ। ਇਸ ਤੋਂ ਬਾਅਦ 'ਚ ਜਦੋਂ ਵਜ਼ੀਰ ਖਾਨ ਨੂੰ ਇਹ ਲੱਗਦਾ ਹੈ ਕਿ ਮੇਰੀਆਂ ਤਾਂ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਿਆ, ਤਾਂ ਉਹ ਵੀ ਹੱਸਦਾ ਹੋਇਆ ਕਹਿੰਦਾ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਇਹਨਾਂ ਤੋਂ ਇਹ ਤਾਂ ਪੁੱਛ ਲਵਾਂ ਕਿ ਜੇ ਮੈਂ ਇਹਨਾਂ ਨੂੰ ਛੱਡ ਦੇਵਾਂ ਤਾਂ ਕੀ ਕਰੋਗੇ? ਤਾਂ ਉਸ ਸਮੇਂ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੇ ਗੱਜ ਕੇ ਜਵਾਬ ਦਿੱਤਾ ਕਿ ਅਸੀਂ ਉਹੀ ਕੰਮ ਕਰਾਂਗੇ ਜੋ ਸਾਡੇ ਗੁਰੂ ਪਿਤਾ ਨੇ ਕੀਤਾ। ਅਸੀਂ ਉਹੀ ਕੰਮ ਕਰਾਂਗੇ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕਰਨਗੀਆਂ। ਅਸੀਂ ਜੰਗਲਾਂ ਦੇ ਵਿੱਚ ਜਾਵਾਂਗੇ, ਫੌਜ ਇਕੱਠੀ ਕਰਾਂਗੇ ਤੇ ਫੌਜ ਇਕੱਠੀ ਕਰਕੇ ਦੁਬਾਰਾ ਫੇਰ ਤੇਰੇ ਜਿਹੜਾ ਹੈਗਾ ਜ਼ੁਲਮ ਦੇ ਖਿਲਾਫ ਲੜਾਂਗੇ। ਇੰਨੀ ਦੇਰ ਨੂੰ ਸੁੱਚਾ ਨੰਦ ਕਹਿੰਦਾ ਹੈ, ਸੱਪ ਦੇ ਬੱਚੇ ਸਪੋਲੀਏ ਹੁੰਦੇ ਨੇ ਤੇ ਇਹਨਾਂ ਨੂੰ ਜਿਹੜਾ ਹੈਗਾ ਜਲਦ ਤੋਂ ਜਲਦ ਮਾਰ ਦੇਣਾ ਚਾਹੀਦਾ। ਇੰਨੇ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਵੱਲੋਂ ਸੁੱਚਾ ਨੰਦ ਨੂੰ ਲਲਕਾਰਿਆ ਜਾਂਦਾ ਹੈ ਕਿ ਸਾਡੇ ਗੁਰਪਿਤਾ ਦੇ ਖਿਲਾਫ ਬੋਲਣ ਵਾਲਿਆ ਦੇ, ਜੇ ਅਸੀਂ ਕੈਦ ਦੇ ਵਿੱਚ ਨਾ ਹੁੰਦੇ ਤਾਂ ਤੇਰਾ ਸਿਰ ਧੜ ਤੋਂ ਅਸੀਂ ਅਲੱਗ ਕਰ ਦੇਣਾ ਸੀ। ਇੰਨੀ ਗੱਲ ਸੀ ਕਿ ਨਵਾਬ ਵਜ਼ੀਰ ਖਾਨ ਨੂੰ ਜਿਹੜਾ ਸੱਤੀ ਕੱਪੜੀ ਅੱਗ ਲੱਗੀ ਤੇ ਨਾਲ ਦੀ ਨਾਲ ਉਸਨੇ ਜਿਹੜਾ ਫਤਵਾ ਜਾਰੀ ਕਰਨ ਵਾਸਤੇ ਕਾਜੀ ਨੂੰ ਕਿਹਾ। ਤਾਂ ਕਾਜੀ ਨੇ ਫਤਵਾ ਜਾਰੀ ਕੀਤਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਮੌਤ ਦੀ ਸਜ਼ਾ ਜਿਹੜੀ ਹੈਗੀ ਆ ਸੁਣਾਈ ਗਈ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਵੇ। ਇਹ ਸਜ਼ਾ ਨੂੰ ਸੁਣ ਕੇ ਨਵਾਬ ਮਲੇਰਕੋਟਲਾ ਕਚਹਿਰੀ ਨੂੰ ਛੱਡ ਕੇ ਗੁੱਸੇ ਦੇ ਵਿੱਚ ਬਾਹਰ ਚਲਾ ਜਾਂਦਾ ਹੈ। ਨਵਾਬ ਮਲੇਰਕੋਟਲਾ ਨੇ ਹਾਅ ਦਾ ਨਾਅਰਾ ਮਾਰਿਆ। ਇਸੇ ਕਰਕੇ ਅੱਜ ਤੱਕ ਸਿੱਖ ਕੌਮ ਨਵਾਬ ਮਲੇਰਕੋਟਲਾ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਮਾਣ ਅਤੇ ਸਤਿਕਾਰ ਕਰਦੀ ਹੈ ਤੇ ਉਹਨਾਂ ਦੀ ਇੱਕ ਸਿੱਖ ਧਰਮ ਦੇ ਵਿੱਚ ਇੱਕ ਵੱਖਰੀ ਇੱਜ਼ਤ ਹੈ।
ਕਚਹਿਰੀ ਖਤਮ ਹੁੰਦੀ ਹੈ। ਕਚਹਿਰੀ ਖਤਮ ਹੋਣ ਤੋਂ ਬਾਅਦ ਵਿੱਚ ਚਾਰੇ ਪਾਸੇ ਚਰਚਾ ਹੁੰਦੀ ਹੈ ਕਿ ਵਜੀਦ ਖਾਨ ਨੇ ਬਹੁਤ ਮਾੜਾ ਫੈਸਲਾ ਲਿਆ, ਬੱਚਿਆਂ ਦੇ ਨਾਲ ਬਹੁਤ ਧੱਕਾ ਕੀਤਾ ਹੈ, ਗਲਤ ਫੈਸਲਾ ਲਿਆ ਗਿਆ ਹੈ। ਬੱਚੇ ਦਾਦੀ ਮਾਂ ਕੋਲ ਆਉਂਦੇ, ਆ ਕੇ ਕਚਹਿਰੀ ਦੀ ਸਾਰੀ ਕਹਾਣੀ ਦੱਸਦੇ ਹੈ ਅਤੇ ਖੁਸ਼ੀ-ਖੁਸ਼ੀ ਇਹ ਦੱਸਦੇ ਹੈ ਕਿ ਅਸੀਂ ਵੀ ਆਪਣੇ ਜਿਹੜੇ ਹੈਗੇ ਦਾਦਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਬਹੁਤ ਜਲਦ ਮਿਲਣ ਜਾ ਰਹੇ ਹਾਂ, ਸਾਨੂੰ ਜਿਹੜਾ ਹੈਗਾ ਨੀਹਾਂ ਦੇ ਵਿੱਚ ਚਿਣਨ ਦੀ ਸਜ਼ਾ ਸੁਣਾਈ ਗਈ ਹੈ। ਸਾਰੀ ਰਾਤ ਇੱਧਰ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਇਕੱਠੇ ਬੈਠਦੇ ਨੇ। ਕੋਈ ਖਾਣਾ ਨਹੀਂ ਦਿੱਤਾ ਜਾਂਦਾ, ਭੁੱਖੇ ਨੇ, ਠੰਡ ਤੋਂ ਬਚਾਅ ਵਾਸਤੇ ਕੋਈ ਕੱਪੜਾ ਨਹੀਂ ਦਿੱਤਾ ਜਾਂਦਾ। ਤਾਂ ਮਾਤਾ ਜੀ ਸ਼ਹੀਦ ਸਿੰਘਾਂ ਦੀਆਂ ਸਾਖੀਆਂ ਸਾਹਿਬਜ਼ਾਦਿਆਂ ਨੂੰ ਸੁਣਾਉਂਦੇ ਹਨ। ਦੂਸਰੇ ਪਾਸੇ ਵਜੀਦ ਖਾਨ ਦੇ ਘਰ ਦੇ ਵਿੱਚ ਵਜੀਦ ਖਾਨ ਦੀ ਬੇਗਮ ਸਜ਼ਾ ਦਾ ਵਿਰੋਧ ਕਰਦੀ ਹੈ ਅਤੇ ਕਹਿੰਦੀ ਹੈ ਕਿ ਤੁਸੀਂ ਇਹ ਫਤਵਾ ਵਾਪਸ ਕਰ ਲਵੋ, ਤਾਂ ਇਹ ਫਤਵਾ ਜਿਹੜਾ ਹੈਗਾ ਗਲਤ ਹੋਇਆ। ਤਾਂ ਇਸ ਤਰੀਕੇ ਦੇ ਨਾਲ ਜਿਹੜੀ 12 poh di rat ਗੁਜ਼ਰਦੀ ਹੈ। ਗੁਰੂ ਘਰ ਦਾ ਸੇਵਕ ਮੋਤੀ ਰਾਮ ਮਹਿਰਾ ਜੀ ਅੱਜ ਫਿਰ ਦੁੱਧ ਦੀ ਸੇਵਾ ਕਰਦੇ ਹੈ, ਪਰੰਤੂ ਅੱਜ ਦੀ ਦੁੱਧ ਦੀ ਸੇਵਾ ਕਰਨ ਦੇ ਲਈ ਉਹਨਾਂ ਨੂੰ ਰਿਸ਼ਵਤ ਦੇਣ ਦੇ ਲਈ ਆਪਣਾ ਘਰ ਵੇਚਣਾ ਪੈਂਦਾ ਹੈ। ਤਾਂ ਗੁਰੂ ਦਾ ਸਿੰਘ ਆਪਣਾ ਘਰ ਵੇਚ ਕੇ ਗੁਰੂ ਦੇ ਲਾਲਾਂ ਨੂੰ ਅਤੇ ਮਾਤਾ ਜੀ ਨੂੰ ਦੁੱਧ ਪਿਆਉਂਦਾ ਹੈ। ਤਾਂ ਇੱਥੇ ਹੀ ਨਹੀਂ, ਇਸ ਤੋਂ ਬਾਅਦ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਸਦਕਾ ਮੋਤੀ ਰਾਮ ਮਹਿਰਾ ਤੇ ਉਹਨਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਕੋਹਲੂ ਦੇ ਵਿੱਚ ਪੀੜ ਕੇ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਪਰੰਤੂ ਇਹ ਗੁਰਸਿੱਖ ਆਪਣੀ ਸਿੱਖੀ ਨਿਭਾ ਗਿਆ, ਆਪਣੇ ਗੁਰੂ ਨਾਲ ਪਿਆਰ ਨਿਭਾ ਗਿਆ। ਤਾਂ ਦੋਸਤੋ, ਅੱਜ ਦੀ ਰਾਤ ਆਖਰੀ ਰਾਤ ਹੈ, ਠੰਡੀ ਰਾਤ ਹੈ, ਠੰਡੇ ਬੁਰਜ ਦੇ ਵਿੱਚ ਕੱਟ ਰਹੇ ਹੈ। ਕੱਲ੍ਹ ਨੂੰ ਸਵੇਰੇ ਜਿਹੜਾ ਹੈਗਾ ਲਗਭਗ 10 ਤੋਂ 11 ਵਜੇ ਦੇ ਵਿਚਾਲੇ, 13 poh ਨੂੰ 10 ਤੋਂ 11 ਵਜੇ ਦੇ ਵਿਚਾਲੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਣਾ ਹੈ। ਤਾਂ ਅੱਜ ਆਖਰੀ ਰਾਤ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦੇ ਗੁਜ਼ਾਰਨਗੇ। ਗੱਲ ਸੋਚਣ ਵਾਲੀ ਹੈ, ਛੋਟੀ ਉਮਰ ਦੇ ਵਿੱਚ ਬਹੁਤ ਵੱਡੇ ਪੂਰਨੇ ਪਾ ਗਏ, ਬਹੁਤ ਵੱਡਾ ਜਿਹੜਾ ਹੈਗਾ ਇੱਕ ਉਹ ਕੰਮ ਕਰਕੇ ਗਏ, ਸਿੱਖੀ ਦੇ ਬੂਟੇ ਨੂੰ ਆਪਣਾ ਖੂਨ ਦੇ ਕੇ ਸਿੰਜ ਕੇ ਗਏ। ਤੇ ਜੋ ਕੁਰਬਾਨੀ ਦੀ ਸਿੱਖੀ ਧਰਮ ਦੇ ਵਿੱਚ ਪਰੰਪਰਾ ਹੈ, ਉਸ ਪਰੰਪਰਾ ਨੂੰ ਇਹਨਾਂ ਨੇ ਅੱਗੇ ਵਧਾਇਆ। ਤਾਂ ਇਹ ਦਿਨ ਸਾਡੇ ਵਾਸਤੇ ਇਹ ਠੀਕ ਹੈ ਕਿ ਅਸੀਂ ਖੁਸ਼ੀਆਂ ਨਹੀਂ ਮਨਾਉਣੀਆਂ, ਪਰੰਤੂ ਅਸੀਂ ਚੜ੍ਹਦੀ ਕਲਾ ਵੀ ਨਹੀਂ ਛੱਡਣੀ। ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਕੁਰਬਾਨੀ ਨੂੰ ਯਾਦ ਕਰਨ ਦਾ ਤੇ ਸਿਰ ਜੋੜ ਕੇ ਬੈਠਣ ਦਾ ਹੈ। ਮੈਂ ਸਾਡੇ ਵੱਖ-ਵੱਖ ਧਾਰਮਿਕ ਆਗੂਆਂ ਨੂੰ ਕਹਿਣਾ ਚਾਹਾਂਗਾ ਕਿ ਜਿਸ ਸਮੇਂ ਕਸ਼ਮੀਰ ਦੇ ਵਿੱਚ ਗੋਲੀਬਾਰੀ ਹੁੰਦੀ ਹੈ, ਪਾਕਿਸਤਾਨ ਦੇ ਬਾਰਡਰ ਤੇ ਗੋਲੀਬਾਰੀ ਚੱਲਦੀ ਹੈ, ਪਰੰਤੂ ਰਮਜ਼ਾਨ ਦੇ ਮਹੀਨੇ ਦੇ ਵਿੱਚ ਅਸੀਂ ਉੱਥੇ ਯੁੱਧਬੰਦੀ ਕਰਦੇ ਹਾਂ, ਅਸੀਂ ਗੋਲੀ ਚਲਾਉਣੀ ਬੰਦ ਕਰਦੇ ਹਾਂ, ਦੋ ਦੇਸ਼ਾਂ ਦੇ ਗੋਲੀ ਚੱਲਣੀ ਬੰਦ ਹੋ ਜਾਂਦੀ। ਕਸ਼ਮੀਰ ਦੇ ਵਿੱਚ ਜਿੱਥੇ ਦੋਵੇਂ ਪਾਸਿਓਂ ਗੋਲੀਬਾਰੀ ਹੁੰਦੀ ਹੈ, ਅੰਦਰੂਨੀ ਹਿੱਸਿਆਂ ਦੇ ਵਿੱਚ ਮੁਕਾਬਲੇ ਹੁੰਦੇ ਹੈ, ਉਹ ਵੀ ਰਮਜ਼ਾਨ ਦੇ ਦਿਨਾਂ ਦੇ ਵਿੱਚ ਯੁੱਧਬੰਦੀ ਕਰ ਲੈਂਦੇ ਆ। ਤਾਂ ਇਹਨਾਂ ਦਿਨਾਂ ਦੇ ਵਿੱਚ ਸਾਡੇ ਕੌਮ ਦੇ ਲੀਡਰਾਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਬੈਠਣ ਦੀ ਜ਼ਰੂਰਤ ਹੈ ਕਿ ਘੱਟੋ ਘੱਟ ਇਹਨਾਂ ਦਿਨਾਂ ਦੇ ਵਿੱਚ ਵੈਰ ਵਿਰੋਧ ਭੁਲਾ ਕੇ ਇੱਕ ਝੰਡੇ ਥੱਲੇ ਇਕੱਠੇ ਹੋਵੋ
ਅਤੇ ਆਉਣ ਵਾਲੇ ਦਿਨ ਦੇ ਵਿੱਚ ਸਾਡੀ ਦਿਸ਼ਾ ਅਤੇ ਦਸ਼ਾ ਕੀ ਹੋਏਗੀ, ਇਸ ਬਾਰੇ ਚਰਚਾ ਕਰੀਏ ਤਾਂ ਇਹ ਬਹੁਤ ਚੰਗੀ ਗੱਲ ਹੋਏਗੀ। ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ, ਕੁਰਬਾਨੀਆਂ ਬਾਰੇ ਵੱਧ ਤੋਂ ਵੱਧ ਦੱਸਿਆ ਜਾਵੇ। ਤਾਂ ਕੱਲ੍ਹ ਨੂੰ ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ 13 poh ਦੇ ਬਾਰੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Akhri rat ਹੈ, ਜਿਸ ਸਮੇਂ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਅਤੇ chote sahibzaade ਰਾਤ ਗੁਜ਼ਾਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।